ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਜਾਇਜ਼ ਮਾਈਨਿੰਗ ਤੇ ਆਮ ਆਦਮੀ ਪਾਰਟੀ, ਇਹ ਇੱਕੋ ਸਿੱਕੇ ਦੇ ਦੋ ਪਹਿਲੂ ਨੇ। ਔਰ ਮੈਂ ਇਹ ਗੱਲ ਇਸ ਲਈ ਕਰ ਰਿਹਾ ਕਿਉਂਕਿ ਇੱਕ ਵਾਰੀ ਨਹੀਂ, ਅਨੇਕਾਂ ਵਾਰੀ ਇਹਦੀਆਂ ਖਬਰਾਂ ਵੀ ਲੱਗ ਚੁੱਕੀਆਂ ਨੇ। ਬੀਐਸਐਫ ਨੇ ਇਸ ਗੱਲ ਦੀ ਕੰਪਲੇਂਟ ਦਿੱਤੀ ਹੈ ਕਿ ਸਾਡੀ ਬਾਰਡਰ ਸਿਕਿਉਰਿਟੀ ਨੂੰ, ਇੰਡੋ ਪਾਕਿਸਤਾਨ ਬਾਰਡਰ ਨੂੰ ਖਤਰਾ ਹੈ ਜਿੰਨੀ ਮਾਈਨਿੰਗ ਹੋ ਰਹੀ ਹੈ। ਆਨਰੇਬਲ ਹਾਈ ਕੋਰਟ ਦੇ ਇੱਕ ਵਾਰੀ ਨਹੀਂ, ਅਨੇਕਾਂ ਵਾਰੀ ਫਟਕਾਰ ਪਈ ਹੈ। ਹੁਣ ਤਾਂ ਆਨਰੇਬਲ ਹਾਈ ਕੋਰਟ ਨੇ ਆਪ ਦੇ ਇੱਕ ਕਮਿਸ਼ਨਰ ਨੂੰ ਵੀ ਨਿਯੁਕਤ ਕੀਤਾ, ਕੋਰਟ ਕਮਿਸ਼ਨਰ ਨੂੰ, ਜਿਨ੍ਹਾਂ ਨੇ ਜਾ ਕੇ ਆਪ ਮੌਕਾ ਵੇਖਣਾ ਕਿਉਂ ਇਹ ਹਾਲਾਤ ਪੈਦਾ ਹੋਏ ਜਦੋਂ ਸਰਕਾਰ ਫੇਲ ਹੋ ਜਾਏ, ਐਡਮਿਨਿਸਟ੍ਰੇਸ਼ਨ ਫੇਲ ਹੋ ਜਾਏ। ਔਰ ਪਿਛਲੀ ਵਾਰੀ ਵੀ ਈਡੀ ਦੀਆਂ ਜ਼ਮੀਨਾਂ ਜ਼ਬਤ ਹੋਈਆਂ 'ਚ ਮਾਈਨਿੰਗ ਚੱਲ ਰਹੀ ਸੀ, ਮੈਂ ਜਾ ਕੇ ਵੀ ਆਇਆ ਸੀ ਰੋਪੜ, ਤੁਸੀਂ ਸਾਰਿਆਂ ਨੇ ਉਸ ਗੱਲ ਨੂੰ ਦੇਖਿਆ ਵੀ ਸੀ ਕਿ ਉਸ ਵੇਲੇ ਦੇ ਐਸਐਸਪੀ ਵਿਵੇਕ ਸੋਨੀ ਦੀ ਔਰ ਮੰਤਰੀ ਹਰਜੋਤ ਬੈਂਸ ਦੀ ਮਿਲੀ ਭੁਗਤ ਨਾਲ ਕਿਵੇਂ ਮਾਈਨਿੰਗ ਚੱਲ ਰਹੀ ਸੀ। ਔਰ ਕਮਾਲ ਦੀ ਗੱਲ ਹੈ ਭਗਵੰਤ ਮਾਨ ਜੀ, 20,000 ਕਰੋੜ ਦਾ ਤੁਹਾਡਾ ਦਾਅਵਾ ਸੀ, ਚਲੋ ਉਹ ਦਾਅਵੇ ਤਾਂ ਖੋਖਲੇ ਰਹਿ ਗਏ, ਸਭ ਨੂੰ ਪਤਾ ਹੈ, ਮਗਰ ਤੀਜਾ ਮੰਤਰੀ ਤੁਸੀਂ ਆਪ ਹੀ ਬਦਲਤਾ। ਦੋ ਮੰਤਰੀ ਪਹਿਲਾਂ ਬਦਲਤੇ, ਪਹਿਲਾਂ ਹਰਜੋਤ ਬੈਂਸ ਸੀ ਇਸ ਮਹਿਕਮੇ ਦਾ ਮੰਤਰੀ, ਉਹਦੀ ਕਾਰਜਸ਼ੈਲੀ ਨਹੀਂ ਠੀਕ ਸੀ, ਮਾਈਨਿੰਗ ਮਾਫੀਆ ਨਾਲ ਉਹ ਰਲੇ ਸੀ, ਇਸ ਲਈ ਤੁਸੀਂ ਆਪ ਹੀ ਉਹਨਾਂ ਨੂੰ ਬਦਲਤਾ। ਫਿਰ ਤੁਸੀਂ ਮੀਤ ਹੇਰ ਨੂੰ ਬਦਲਿਆ ਔਰ ਉਸ ਤੋਂ ਬਾਅਦ ਜਿਹੜਾ ਮੰਤਰੀ ਤੁਸੀਂ ਜੌੜਾ ਮਾਜਰਾ ਲਾਇਆ, ਚਲੋ ਉਹਦੀਆਂ ਨਜ਼ਦੀਕੀਆਂ ਤੁਹਾਡੇ ਕੀ ਨੇ ਪਰਿਵਾਰ ਨਾਲ, ਇਹ ਤਾਂ ਸਾਰੇ ਜੱਗ ਜ਼ਾਹਿਰ ਹੈ, ਮਗਰ ਇਹ ਕਮਾਲ ਦੀ ਗੱਲ ਹੈ। ਆ 27/12/2023 ਨੂੰ ਮਾਈਨਿੰਗ ਮਹਿਕਮੇ ਦੇ ਜੇਈ ਦੀ ਕੰਪਲੇਂਟ ਤੇ, ਰਕੇਸ਼ ਕੁਮਾਰ ਦੀ ਕੰਪਲੇਂਟ ਤੇ ਪਰਚਾ ਦਰਜ ਹੁੰਦਾ ਹੈ ਇਹ ਸਟੋਨ ਕ੍ਰਸ਼ਰ ਦੇ ਖਿਲਾਫ, ਸੈਦਪੁਰ ਸਟੋਨ ਕ੍ਰਸ਼ਰ, ਪਿੰਡ ਸੈਦਪੁਰ, ਥਾਣਾ ਨੂਰਪੁਰ ਬੇਦੀ। ਮਗਰ ਫੇਰ ਉਹੀ ਗੱਲ, ਜਿਸ ਗੱਲ ਦੀ ਹਾਈ ਕੋਰਟ ਨੇ ਚਿੰਤਾ ਜਤਾਈ ਕਿ ਤੁਸੀਂ ਮਸ਼ੀਨਰੀ ਤੇ ਪਰਚਾ ਦਿੰਦੇ ਹੋ, ਮਾਲਕਾਂ ਤੇ ਨਹੀਂ ਦਿੰਦੇ, ਕਿਉਂ? ਮਾਲਕਾਂ ਨਾਲ ਕੀ ਸਾਠਗਾਂਠ ਹੈ? 27/12 ਨੂੰ 2023 ਨੂੰ ਪਰਚਾ ਦਰਜ ਹੋਇਆ ਔਰ ਉਸ ਤੋਂ ਬਾਅਦ ਆਹ ਫੋਟੋ, ਅੱਜ ਅਖਬਾਰ ਨੇ ਵੀ ਇਹ ਖਬਰ ਲਾਈ ਹੈ ਕਿ ਕਿਵੇਂ 27 ਦਸੰਬਰ ਨੂੰ ਸਟੋਨ ਕ੍ਰਸ਼ਰ ਤੇ ਨਜਾਇਜ਼ ਮਾਈਨਿੰਗ ਦਾ ਪਰਚਾ, 18 ਜਨਵਰੀ ਨੂੰ ਮਾਈਨਿੰਗ ਮੰਤਰੀ ਮਾਲਕ ਦੇ ਘਰ ਪੁੱਤਰ ਦੇ ਵਿਆਹ ਤੇ ਪੁੱਜੇ। ਪਰਚੇ ਤੇ 23 ਦਿਨ ਬਾਅਦ ਪੁਲਿਸ ਨੇ ਕੀਤਾ ਕ੍ਰੈਸ਼ਰ ਮਾਲਕ ਦੀ ਸ਼ਨਾਖਤ। ਤੁਹਾਨੂੰ 23 ਦਿਨ ਲੱਗ ਗਏ। ਆਹ ਵਿਆਹ ਦੀਆਂ ਫੋਟੋਆਂ, ਮੈਂ ਆਡੀਓ ਵੀ ਜਨਤਕ ਕਰੂੰ, ਵੀਡੀਓ ਵੀ ਜਨਤਕ ਕਰੂੰਗਾ। ਬੈਠੇ ਆ ਵੇਖੋ ਕਿੱਡਾ ਨਿੱਘਾ ਆ ਰਿਹਾ। ਤੇ ਜੇ ਜੋਗਿੰਦਰਪਾਲ ਸੀ, ਉਹ ਕਾਂਗਰਸ ਦਾ ਸਾਬਕਾ ਐਮਐਲਏ, ਉਹਨੂੰ ਤਾਂ ਦੋ ਦੋ ਤਿੰਨ ਤਿੰਨ ਵਾਰੀ ਫੜ ਲਿਆ ਤੁਸੀਂ। ਉਹਦੀ ਵੇਲੇ ਨਹੀਂ ਉਹ ਤੇ ਮਸ਼ੀਨਰੀ ਤੇ ਪਰਚਾ ਹੁੰਦਾ, ਉਹਦੇ ਮਾਲਕ ਦਾ ਤਾਂ ਇੱਕ ਮਿੰਟ 'ਚ ਪਤਾ ਲੱਗ ਜਾਂਦਾ। ਇੱਥੇ ਤੁਸੀਂ ਮਾਲਕ ਦੇ ਨਾਲ ਰਲੇ ਹੋ ਤਾਂ ਤੁਹਾਡਾ ਮਾਲਕਾਂ ਦਾ ਪਤਾ ਨਹੀਂ ਲੱਗਦਾ।
ਮਿਨਿਸਟਰ ਮਾਈਨਿੰਗ ਇਹ ਵੀ ਡਿਸਮਿਸ ਹੋਣਾ ਚਾਹੀਦਾ ਜੇ ਤੁਸੀਂ ਮਾਈਨਿੰਗ, ਇਲੀਗਲ ਮਾਈਨਿੰਗ ਦੇ ਖਿਲਾਫ ਹੋ। ਜਿਹੜੇ ਲੋਕ ਐਨਜੀਟੀ ਦੀ ਧੱਜੀਆਂ ਉਡਾਉਣ, ਜਿਹੜੇ ਲੋਕ ਐਨਵਾਇਰਮੈਂਟ ਦੀਆਂ ਧੱਜੀਆਂ ਉਡਾਉਣ, ਜਿਹੜੇ ਲੋਕ ਮਾਈਨਿੰਗ ਉਹ ਪੰਚਾਇਤੀ ਥਾਂ ਤੇ ਕਰਨ, ਸਰਕਾਰੀ ਥਾਵਾਂ ਤੇ ਕਰਨ, ਜਿਹੜੀ ਬਿਲਕੁਲ ਹੀ ਗੈਰ ਕਾਨੂੰਨੀ ਹੈ, ਜਿਹੜੇ ਲੋਕ ਡੀਸਿਲਟਿੰਗ ਕਰਨ ਜਿਹੜੀ ਅਲਾਉਡ ਹੀ ਨਹੀਂ ਹੈ, ਪਾਲਿਸੀ ਦੇ ਉਲਟ ਹੈ, ਜਿਹੜੇ ਲੋਕ ਇਲੀਗਲ ਮਾਈਨਿੰਗ ਨੂੰ ਲੀਗਲ ਕਰਨ ਸਿਰਫ ਇਸ ਲਈ ਕਿਉਂਕਿ ਉਹ ਤੁਹਾਡੇ ਮਾਈਨਿੰਗ ਮੰਤਰੀ ਜੌੜਾ ਮਾਜਰਾ ਸਾਹਿਬ ਦੇ ਨੇੜੇ ਹੈ ਜਾਂ ਉਹਨਾਂ ਦੀ ਸੇਵਾ ਕਰਦੇ ਆ ਜਾਂ ਉਹਨਾਂ ਦੀ ਜੇਬ ਗਰਮ ਰੱਖਦੇ ਆ, ਕੀ ਇਹ ਕਾਰਨ ਹੈ ਕਿ ਮਾਈਨਿੰਗ ਦੇ ਦੋਹਰੇ ਮਾਪਦੰਡ ਹੋ ਗਏ? ਜੋਗਿੰਦਰਪਾਲ ਤੇ ਜੇ ਪਰਚਾ ਹੋ ਸਕਦਾ ਮਾਲਕ ਤੇ, ਤੇ ਇੱਥੇ ਕਿਉਂ ਨਹੀਂ? ਇਸ ਲਈ ਮੇਰੇ ਵੀਰੋ, ਇਹ ਫੇਰ ਇੱਕ ਸਪਸ਼ਟ ਕੇਸ ਆਇਆ ਵੇਅਰ ਮਾਈਨਿੰਗ ਮਾਫੀਆ ਦੇ ਨਾਲ ਇਨਵੋਲਵਮੈਂਟ, ਔਰ ਮੈਂ ਗਵਰਨਰ ਸਾਹਿਬ ਨੂੰ ਵੀ ਅਪੀਲ ਕੀਤੀ ਹੈ, ਆਨਰੇਬਲ ਹਾਈ ਕੋਰਟ ਨੂੰ ਵੀ ਮੈਂ ਅਪੀਲ ਕਰਦਾ ਕਿ ਕਾਈਂਡਲੀ ਮਾਰਕ ਸੀਬੀਆਈ ਇਨਕੁਆਇਰੀ। ਜਿਵੇਂ ਸ਼ਰਾਬ ਘੁਟਾਲਾ ਪਰਦਾ ਫਾਸ਼ ਹੋਇਆ, ਕਰੋੜਾਂ, ਕਈ ਸੌ ਕਰੋੜ ਦਾ ਘਪਲਾ ਸਾਹਮਣੇ ਆਇਆ, ਇਹ ਮਾਈਨਿੰਗ 'ਚ ਵੀ ਕਈ ਸੌ ਕਰੋੜ ਦਾ ਘਪਲਾ ਸਾਹਮਣੇ ਆਊਗਾ। ਆਸ ਕਰੂੰਗਾ, ਉਮੀਦ ਕਰੂੰਗਾ ਕਿ ਇੱਥੇ ਜਲਦ ਤੋਂ ਜਲਦ ਕਾਰਵਾਈ ਜ਼ਰੂਰ ਹੋਵੇ। ਬਹੁਤ ਬਹੁਤ ਧੰਨਵਾਦ।